ਇਹ ਤਾਂ ਹੋ ਗਈ ਏਅਰ ਇੰਡੀਆ ਦੀ ਗੱਲ, ਤੁਸੀਂ ਦੱਸਿਆ ਕਿ ਇਹਨਾਂ ਦੀ ਹਾਲਤ ਪਤਲੀ ਹੈ, ਤੇ ਫਿਰ ਚੰਗੀਆਂ ਏਅਰਲਾਈਨਸ ਦੀ ਜੇ ਲਿਸਟ ਦੇਖੀਏ ਤੇ ਉਹ ਕਿਹਨੂੰ ਖਿਤਾਬ ਮਿਲਿਆ ਕਿ ਇਹ ਏਅਰਲਾਈਨ ਚੰਗੀ ਹੈ?
ਦੇਖੋ, ਖਿਤਾਬ ਦੇਣ ਵਾਲੀਆਂ ਸੰਸਥਾਵਾਂ ਬਹੁਤ ਹੋ ਸਕਦੀਆਂ ਨੇ। ਜਦੋਂ ਅਸੀਂ ਆਪਸ ਵਿੱਚ ਵੀ ਗੱਲ ਕਰਦੇ ਸੀ, ਸਾਰਿਆਂ ਨੇ ਸਫ਼ਰ ਕੀਤਾ ਹੋਇਆ ਜਹਾਜ਼ਾਂ ਦੇ ਵਿੱਚ, ਸੋ ਅਸੀਂ ਗੱਲ ਕਰਾਂਗੇ ਨਹੀਂ ਜੀ ਫਲਾਨੀ ਬਹੁਤ ਵਧੀਆ, ਫਲਾਂ ਬਹੁਤ ਵਧੀਆ। ਇਹ ਕਈ ਵਾਰੀ ਪਰਸਨਲ ਐਕਸਪੀਰੀਅੰਸ ਤੇ, ਉਸ ਪਾਰਟਿਕੂਲਰ ਉਡਾਨ ਤੇ, ਉਸ ਪਾਰਟਿਕੂਲਰ ਜਹਾਜ਼ ਤੇ, ਸਾਡੇ ਸੇਵਾ ਪਾਣੀ ਹੋਣ ਤੇ, ਸਾਡਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ, ਉਹ ਤੇ ਵੀ ਡਿਪੈਂਡ ਕਰਦਾ ਪਰ ਇਹਦੇ ਤੇ ਕੁਝ ਸੰਸਥਾਵਾਂ ਹੈਗੀਆਂ ਨੇ ਜਿਹੜੀਆਂ ਇਸ ਚੀਜ਼ ਦੀ ਜਾਂਚ ਕਰਦੀਆਂ ਨੇ ਕਿ ਕਿਹੜੀ ਇਹਨਾਂ ਚੋਂ ਬਿਹਤਰ ਸੀ।
ਜੀ।
ਉਹਨਾਂ ਨੇ ਜਿਹੜੇ ਸਰਵੇ ਸਰਵੇ ਕੀਤੇ ਨੇ, ਉਹਨਾਂ ਦੇ ਹਿਸਾਬ ਨਾਲ ਕੁਝ ਇਨਾਮ ਵੰਡੇ ਨੇ, ਉਹਨਾਂ ਦੀ ਅਸੀਂ ਗੱਲ ਜਿਹੜੀ ਆ ਕਰ ਲੈਂਦੇ ਹਾਂ।
ਜੀ।
ਇੱਕ ਸੰਸਥਾ ਹੈ ਜੀ ਸਕਾਈ ਟਰੈਕਸ। ਸਕਾਈ ਟਰੈਕ ਨੇ ਦੋ ਹਜ਼ਾਰ ਪੱਚੀ ਦੇ ਵਾਸਤੇ ਬੈਸਟ ਏਅਰਲਾਈਨ ਦੇ ਖਿਤਾਬ ਕਈ ਫੀਲਡ ਵਿੱਚ ਜਾਰੀ ਕੀਤੇ ਨੇ, ਜਿਨ੍ਹਾਂ ਵਿੱਚੋਂ ਓਵਰਆਲ ਜਿਹੜਾ ਬੈਸਟ ਜਿਹੜਾ ਏਅਰਲਾਈਨ ਦਾ ਖਿਤਾਬ ਹੈ ਉਹ ਕਤਰ ਦੀ ਫਲੈਗ ਕੈਰੀਅਰ ਕਤਰ ਏਅਰਵੇਜ਼ ਨੂੰ ਦਿੱਤਾ। ਔਰ ਸਕਾਈ ਟਰੈਕਸ ਵਰਲਡ ਏਅਰਲਾਈਨ ਅਵਾਰਡਸ ਇਹਨਾਂ ਨੂੰ ਪੈਰਿਸ ਏਅਰ ਸ਼ੋਅ ਤੇ ਐਲਾਨਿਆ ਗਿਆ ਤੇ ਨੌਵੀਂ ਵਾਰ ਹੈ ਕਿ ਜਦੋਂ ਕਤਰ ਏਅਰਵੇਜ਼ ਨੇ ਇਹ ਜਿਹੜਾ ਇਨਾਮ ਹੈ ਜਿੱਤਿਆ। ਤੇ ਕਤਰ ਏਅਰਵੇਜ਼ ਹੈ ਕਿੰਨੀ ਕੁ ਪੁਰਾਣੀ? ਸਾਰਾ ਛੱਬੀ ਸਾਲ ਪੁਰਾਣਾ ਇਤਿਹਾਸ ਹੈ। ਔਰ ਇਸ ਨੂੰ ਇਹ ਜਿਹੜੇ ਅਵਾਰਡ ਨੇ, ਇਹਨਾਂ ਨੂੰ ਐਵੀਏਸ਼ਨ ਵਰਲਡ ਦਾ, ਹਵਾਈ ਦੁਨੀਆ ਦਾ ਆਸਕਰ ਕਿਹਾ ਜਾਂਦਾ ਹੈ। ਸੋ ਉਹਨਾਂ ਨੇ ਛੱਬੀ ਸਾਲ ਪੁਰਾਣੀ ਏਅਰਲਾਈਨ ਦੇ ਵਿੱਚੋਂ ਨੌ ਵਾਰੀ ਉਹਨਾਂ ਨੇ ਜਿੱਤਿਆ ਹੋਵੇ, ਬਹੁਤ ਵੱਡੀ ਗੱਲ ਹੈ। ਔਰ ਇਸ ਤੋਂ ਪਹਿਲਾਂ, ਇਸ ਤੋਂ ਦੂਸਰੇ ਨੰਬਰ ਤੇ ਜਿਹੜੀ ਏਅਰਲਾਈਨ ਆਉਂਦੀ ਹੈ ਜੀ, ਉਹਨਾਂ ਨੇ ਵੀ ਪਹਿਲਾਂ ਜਿੱਤਿਆ ਹੋਇਆ ਔਰ ਇਸ ਵਾਰੀ ਦੂਸਰੇ ਤੇ ਆਏ ਨੇ, ਉਹ ਹੈ ਸਿੰਗਾਪੁਰ ਏਅਰਲਾਈਨਸ। ਸਿੰਗਾਪੁਰ ਏਅਰਲਾਈਨ ਜਿਨ੍ਹਾਂ ਨੇ ਪੰਜ ਵਾਰੀ ਜਿੱਤਿਆ ਹੋਇਆ ਵਰਲਡ ਦੀ ਬੈਸਟ ਏਅਰਲਾਈਨ ਦਾ ਅਵਾਰਡ, ਇਸ ਵਾਰੀ ਦੂਸਰੇ ਨੰਬਰ ਤੇ ਹੈ ਤੇ ਨਾਲ ਉਹਨਾਂ ਨੂੰ ਬੈਸਟ ਕੈਬਨ ਕਰੂ ਜਿਹੜਾ ਸੀ ਉਹਦਾ ਵੀ ਅਵਾਰਡ ਮਿਲਿਆ ਤੇ ਵਰਲਡ ਦੀ ਬੈਸਟ ਫਸਟ ਕਲਾਸ ਤੇ ਬੈਸਟ ਏਅਰਲਾਈਨ ਏਸ਼ੀਆ ਦਾ ਵੀ ਉਹਨਾਂ ਨੂੰ ਅਵਾਰਡ ਮਿਲਿਆ। ਇਸੇ ਤਰ੍ਹਾਂ ਹਾਂਗਕਾਂਗ ਦੀ ਫਲੈਗ ਕੈਰੀਅਰ ਜਿਹੜੀ ਹੈ ਜੀ ਸੀਪੀ, ਜਿਹਨੂੰ ਸ਼ਾਰਟ ਦੇ ਵਿੱਚ ਕਹਿ ਦਿੰਦੇ ਆ ਕੈਥੇ ਪੈਸੀਫਿਕ, ਉਹ ਤੀਸਰੇ ਨੰਬਰ ਤੇ ਆਈ ਹੈ। ਦੁਬਈ ਦੀ ਜਿਹੜੀ ਐਮੀਰੇਟਸ ਹੈ ਜੀ ਉਹ ਚੌਥੇ ਤੇ ਹੈ। ਜਾਪਾਨ ਦੀ ਏ ਐਨ ਏ ਆਲ ਨਿਪੋਨ ਏਅਰਵੇਜ਼ ਜਿਹੜੀ ਹੈ ਉਹ ਪੰਜਵੇਂ ਤੇ ਹੈ। ਟਰਕਿਸ਼ ਏਅਰਲਾਈਨ ਜਿਹੜੀ ਹੈ ਜੀ ਉਹ ਛੇਵੇਂ ਤੇ ਹੈ ਤੇ ਸੱਤਵੀਂ ਜਗ੍ਹਾ ਜਿਹੜੀ ਹੈ ਸਾਊਥ ਕੋਰੀਆ ਦੀ flag carrier flag carrier Korean Air ਨੂੰ ਆ। ਤੇ ਇਸ ਤੋਂ ਬਾਅਦ ਫਰਾਂਸ ਏਅਰ ਫਰਾਂਸ ਤੇ ਜਾਪਾਨ ਏਅਰਲਾਈਨ ਆਉਂਦੇ ਨੇ ਤੇ ਚਾਈਨਾ ਦੀ ਹਾਈਨਨ ਏਅਰਲਾਈਨ ਜਿਹੜੀ ਆ ਉਹ ਦਸਵੇਂ ਨੰਬਰ ਤੇ ਆਈ ਆ। ਸੋ ਏਸ਼ੀਆ ਦੀਆਂ ਏਅਰਲਾਈਨਾਂ ਦਾ ਬੋਲਬਾਲਾ ਹੈ ਜੀ ਇਸ ਲਿਸਟ ਦੇ ਵਿੱਚ। ਔਰ ਤੁਸੀਂ ਇਸ ਤੋਂ ਬਾਅਦ ਅੰਦਾਜ਼ਾ ਲਾਓ ਕਿ ਇੰਡੀਆ ਦੀ ਇਸ ਦੇ ਵਿੱਚ ਕੋਈ ਏਅਰਲਾਈਨ ਨਹੀਂ ਹੈ ਉੱਪਰਲੇ ਦਸਾਂ ਦੇ ਵਿੱਚ, ਖਾਸ ਤੌਰ ਤੇ ਉਸ ਵੇਲੇ ਕਿ ਜਦੋਂ ਇੰਡੀਆ ਦੇ ਵਿੱਚ ਜਿਹੜੀ ਆ ਉਹ ਇਸ ਤਰ੍ਹਾਂ ਏਅਰ ਜਿਹੜਾ ਜਿਹੜਾ ਬਿਜ਼ਨਸ ਹੈ ਉਹ ਉਹ ਬਹੁਤ ਜ਼ਿਆਦਾ ਗਰੋ ਕਰ ਰਿਹਾ ਹੋਵੇ ਤੇ ਬਹੁਤ ਜ਼ਿਆਦਾ ਜਹਾਜ਼ਾਂ ਦਾ ਆਰਡਰ ਵਗੈਰਾ ਤੇ ਉਹ ਦਿੱਤਾ ਗਿਆ ਹੋਵੇ ਤੇ ਇੰਨੇ ਲੋਕ ਟਰੈਵਲ ਕਰ ਰਹੇ ਹੋਣ। ਹੁਣ ਇਹਦੇ ਵਿੱਚ ਇਹ ਇਹ ਜਿਹੜੀ ਸੰਸਥਾ ਨੇ ਕੰਮ ਉੱਨੀ ਸੌ ਨੜਿਨਵੇਂ ਦੇ ਵਿੱਚ ਸ਼ੁਰੂ ਕੀਤਾ ਸੀ, ਉਹਨਾਂ ਨੇ ਦੁਨੀਆ ਭਰ ਦੇ ਵਿੱਚ ਤਕਰੀਬਨ ਦੋ ਕਰੋੜ ਵੀਹ ਲੱਖ ਜਿਹੜੇ ਕਸਟਮਰ ਸੀ, ਉਹਨਾਂ ਕੋਲੋਂ ਸਰਵੇ ਇਕੱਤਰ ਕੀਤੇ ਤੇ ਇਸ ਸਰਵੇ ਦੇ ਵਿੱਚ ਤਿੰਨ ਸੌ ਪੱਚੀ ਏਅਰਲਾਈਨਾਂ ਦੁਨੀਆ ਦੀਆਂ ਜਿਹੜੀਆਂ ਸੀ, ਉਹਨਾਂ ਨੂੰ ਜਿਹੜਾ ਉਹ ਸ਼ਾਮਲ ਕੀਤਾ। ਇਹਦੇ ਵਿੱਚ ਬੜੀਆਂ ਕੈਟਾਗਰੀ ਸੀ, ਲੋ ਕਾਸਟ ਏਅਰਲਾਈਨ ਵੀ ਸੀ, ਉਹਦੇ ਵਿੱਚ ਏਅਰ ਏਸ਼ੀਆ ਨੂੰ ਖਿਤਾਬ ਜਿਹੜਾ ਵਰਲਡ ਦੀ ਬੈਸਟ ਜਿਹੜੀ ਸੀ ਉਹ ਦਿੱਤਾ ਗਿਆ। ਇਸ ਤੋਂ ਇਲਾਵਾ ਕੁਝ ਹੋਰ ਏਅਰਲਾਈਨਾਂ ਵੀ ਹੈਗੀਆਂ। ਵਰਜਿਨ ਐਟਲਾਂਟਿਕ ਜਿਹੜੀ ਹੈ, ਉਹਨਾਂ ਨੂੰ ਵਰਲਡ ਦੀ ਬੈਸਟ ਪ੍ਰੀਮੀਅਮ ਇਕਨੋਮੀ ਦਾ ਖਿਤਾਬ ਮਿਲਿਆ ਹੈ। ਔਰ ਇਸੇ ਤਰ੍ਹਾਂ ਥਾਈਲੈਂਡ ਦੀ ਜਿਹੜੀ ਬੈਂਕਾਕ ਏਅਰਵੇਜ਼ ਹੈ, ਉਹ ਵਰਲਡ ਦੀ ਬੈਸਟ ਰੀਜਨਲ ਏਅਰਲਾਈਨ ਦਾ ਖਿਤਾਬ ਮਿਲਿਆ। ਔਰ ਇੰਡੀਆ ਦੀ ਜਿਹੜੀ ਏਅਰਲਾਈਨ ਇਸ ਦੇ ਵਿੱਚ ਆਉਂਦੀ ਹੈ, ਉਹਦੇ ਵਿੱਚ ਉਹ ਇੰਡੀਗੋ ਹੈ। ਇੰਡੀਗੋ ਨੂੰ ਜਿਹੜਾ ਹੈ best low cost airline award in South Asia ਦਾ ਜਿਹੜਾ ਮਿਲਿਆ ਜੀ। ਤੇ ਜੇ ਅਸੀਂ ਗੱਲ ਕਰੀਏ ਨਾਰਥ ਅਮਰੀਕਾ ਦੀ, ਨਾਰਥ ਅਮਰੀਕਾ ਦੇ ਵਿੱਚ ਏਅਰ ਕੈਨੇਡਾ ਜਿਹੜੀ ਹੈ ਉਹ ਬੈਸਟ ਏਅਰਲਾਈਨ ਵਜੋਂ ਇਨਾਮ ਜਿੱਤਦੀ ਹੈ, ਭਾਵ ਅਮਰੀਕਾ ਦੀਆਂ ਏਅਰਲਾਈਨਾਂ ਤੋਂ ਉੱਪਰ ਹੈ। ਤੇ ਇਸ ਤੋਂ ਇਲਾਵਾ ਟੋਰਾਂਟੋ ਦੀ ਪੀਅਰਸਨ ਜਿਹੜੀ ਏਅਰਪੋਰਟ ਹੈ ਜੀ, ਉਸ ਦੀ ਸਿਗਨੇਚਰ ਸਵੀਟ ਜਿਹੜੀ ਹੈ, ਉਹਨਾਂ ਨੂੰ ਬੈਸਟ ਬਿਜ਼ਨਸ ਕਲਾਸ ਲੌਂਜ ਦਾ ਜਿਹੜਾ ਜੀ ਉਹ ਅਵਾਰਡ ਮਿਲਿਆ। ਸੋ ਕੁਝ ਹੋਰ ਏਅਰਲਾਈਨਾਂ ਦੇ ਜਿਹੜੇ ਹੈਗੇ ਨੇ ਜੋ ਕਸਟਮਰ ਸਰਵਿਸ ਦੇ ਦੂਜੇ ਤੀਜੇ, ਉਹਨਾਂ ਦੇ ਵਿੱਚ ਵੀ ਉਹੀ ਏਅਰਲਾਈਨਾਂ ਜਿਹੜੀਆਂ ਮੈਂ ਪਹਿਲਾਂ ਦੱਸੀਆਂ ਨੇ, ਤਕਰੀਬਨ ਮਾੜਾ ਮੋਟਾ ਉੱਪਰ ਥੱਲੇ ਨਾਲ ਉਹਨਾਂ ਨੂੰ ਹੀ ਸੂਚੀ ਦੇ ਵਿੱਚ ਗਿਣਿਆ ਗਿਆ ਜੀ।